ਮੰਨੂ, ਥੋੜਾ ਇੱਧਰ ਹੋ ਜਾ। ਥੋੜਾ ਮੰਨੂ ਇੱਧਰ ਕਰ ਦੇ ਮਾੜਾ ਮਾੜਾ। ਇੱਧਰ ਹੋ ਜਾ ਮਾੜਾ ਮਾੜਾ। ਕੱਕੜ ਗਰੁੱਪ ਵੱਲੋਂ ਆਈਆਂ ਸੰਗਤਾਂ ਨੂੰ।
ਜੈ ਮਾਤਾ ਦੀ। ਅਸੀਂ ਪਹੁੰਚੇ ਹਾਂ ਜੀ ਇਸ ਟਾਈਮ ਮਾਂ ਚਿੰਤਪੁਰਨੀ ਦੇ ਨਜ਼ਦੀਕ, ਜੋ ਕਿ ਗੌਰਵ ਕੱਕੜ ਜੀ ਵੱਲੋਂ ਇੱਕ ਵਿਸ਼ਾਲ ਲੰਗਰ ਲਗਾਇਆ ਜਾਂਦਾ ਇੱਥੇ, 14ਵਾਂ ਜਿਹੜਾ ਵਿਸ਼ਾਲ ਲੰਗਰ ਆ, ਔਰ ਅਸੀਂ ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਔਰ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸ਼ਰਧਾ ਪੂਰਵਕ ਜਿਹੜੀ ਹੈਗੀ ਹੈ ਇੱਥੇ ਸੇਵਾ ਕੀਤੀ ਜਾ ਰਹੀ ਹੈ, ਕਿਉਂਕਿ ਉਹਨਾਂ ਦੇ ਨਾਲ ਨਾਲ ਜੋ ਕਿ ਉਹਨਾਂ ਦੇ ਜਿਹੜੇ ਖੁਦ ਦਾ ਕੰਮ ਕਰਦੇ ਨੇ, ਜੋ ਕਿ ਬੀਜੇਪੀ ਦੇ ਆਗੂ ਸਨ, ਉਹ ਜ਼ਿਲ੍ਹਾ ਪ੍ਰਧਾਨ ਨੇ, ਔਰ ਉਹਨਾਂ ਦੇ ਵੱਲੋਂ ਅੱਜ 14ਵਾਂ ਵਿਸ਼ਾਲ ਲੰਗਰ ਜਿਹੜਾ ਹੈਗਾ ਇੱਥੇ ਲਗਾਇਆ ਜਾਂਦਾ ਹੈ, ਜੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਤਲਬ ਕਿ ਪੂਰੀ ਸ਼ਰਧਾ ਨਾਲ ਲਗਾਇਆ ਔਰ ਉਹਨਾਂ ਦੀ ਟੀਮ ਜਿਹੜੀ ਹੈਗੀ ਆ ਬਰਕਰਾਰ ਆਪਦੇ ਆਪਦੇ ਸਥਾਨ ਤੇ ਵਧੀਆ ਕੰਮ ਕਰ ਰਹੀ ਹੈ।
ਇੰਟਰਵਿਊ ਕਰਨੀ ਇੱਕ।
ਔਰ ਉਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ ਔਰ ਪੂਰੀ ਕਿਸ ਤਰ੍ਹਾਂ ਦੀ ਪ੍ਰਕਿਰਿਆ ਰਹਿੰਦੀ ਹੈ ਇਹਨਾਂ ਦੀ, ਸਵੇਰ ਤੋਂ ਜਿਵੇਂ ਸ਼ੁਰੂ ਕਰਦੇ ਆ ਔਰ ਸ਼ਾਮ ਤੱਕ ਜਿਵੇਂ ਇਹਨਾਂ ਦਾ ਪੂਰਾ ਕੰਮ ਚੱਲਦਾ, ਉਹਦੇ ਬਾਰੇ ਪੂਰੀ ਗੱਲਬਾਤ ਕਰਾਂਗੇ। ਸਾਡੇ ਨਾਲ ਗੌਰਵ ਕੱਕੜ ਜੀ ਮੌਜੂਦ ਸਨ, ਗੱਲਬਾਤ ਕਰਾਂਗੇ।
ਹਾਂਜੀ, ਜੈ ਮਾਤਾ ਦੀ ਜੀ।
ਜੈ ਮਾਤਾ ਦੀ। ਗੌਰਵ ਜੀ, ਪੂਰਾ ਜਿਹੜਾ ਸ਼ੁਰੂ ਤੋਂ ਲੈ ਕੇ ਕਿਸ ਤਰ੍ਹਾਂ ਦਾ ਪ੍ਰਕਿਰਿਆ ਰਹਿੰਦੀ ਹੈ ਸਵੇਰ ਤੋਂ ਲੈ ਕੇ ਸ਼ਾਮ ਤੱਕ ਲੰਗਰ ਦਾ, ਔਰ ਜਿੱਦਾਂ ਮਾਤਾ ਦੀ ਆਰਤੀ ਹੈਗੀ ਆ ਜਾਂ ਉਸ ਤੋਂ ਇਲਾਵਾ ਕਿੱਦਾਂ ਕਿੱਦਾਂ ਦਾ ਜਿਹੜਾ ਪ੍ਰੋਸੈਸ ਰਹਿੰਦਾ ਕੰਮ?
ਪਹਿਲਾਂ ਤਾਂ ਮੈਂ ਚਿੰਤਪੁਰਨੀ ਮਾਤਾ ਜੀ ਦਾ, ਮੈਂ ਮਹਾਮਾਈ ਦਾ ਤੇ ਮੇਰਾ ਪਰਿਵਾਰ ਲੱਖ ਲੱਖ ਸ਼ੁਕਰਗੁਜ਼ਾਰ ਹਾਂ ਤੇ ਉਹਦੇ ਧੰਨਵਾਦੀ ਹਾਂ, ਜਿਨ੍ਹਾਂ ਦੀ ਅਪਾਰ ਕਿਰਪਾ ਸਦਕਾ ਅਸੀਂ ਇੱਥੇ 14ਵਾਂ ਲੰਗਰ ਲੈ ਕੇ ਆਏ ਹਾਂ। ਹਰ ਸਾਲ ਦੀ ਤਰ੍ਹਾਂ ਅਸੀਂ 2011 ਦੇ ਵਿੱਚ ਰਜੇਸ਼ ਜੀ ਮਾਂ ਚਿੰਤਪੁਰਨੀ ਦੇ ਦਰਬਾਰ ਤੇ ਇੱਥੇ ਆਏ ਸੀ। ਪਹਿਲਾ ਲੰਗਰ ਅਸੀਂ ਬਾਹਰ ਲਾਇਆ ਸੀ, ਟੈਂਟ ਲਾ ਕੇ ਉਦੋਂ ਇੱਥੇ ਲੰਗਰ ਸ਼ੁਰੂ ਕੀਤਾ ਸੀ। ਉਸ ਤੋਂ ਬਾਅਦ 'ਚ ਮਹਾਮਾਈ ਦੀ ਅਪਾਰ ਕਿਰਪਾ ਹੋਈ, ਆਹ ਜਗ੍ਹਾ ਸਾਨੂੰ ਬਾਊ ਜੀ ਨੇ ਦਿੱਤੀ ਅਤੇ ਉਸ ਤੋਂ ਬਾਅਦ 'ਚ ਅਸੀਂ ਇੱਥੇ ਸ਼ੈੱਡ ਪਾਇਆ ਤੇ ਲਗਾਤਾਰ ਅਸੀਂ 8 ਦਿਨ ਇੱਥੇ ਲੰਗਰ ਲਾਉਂਦੇ ਹਾਂ। 5 ਤਰੀਕ ਨੂੰ ਅਸੀਂ ਚੱਲੇ ਸੀ, 6 ਤਰੀਕ ਨੂੰ ਅਸੀਂ ਲੰਗਰ ਸ਼ੁਰੂ ਕਰਤਾ ਸੀ ਤੇ 13 ਤਰੀਕ ਦਾ ਮਹਾਮਾਈ ਦਾ ਹਰ ਸਾਲ ਦੀ ਤਰ੍ਹਾਂ ਅਸੀਂ ਇੱਥੇ ਜਾਗਰਣ ਵੀ ਕਰਾਉਂਦੇ ਹਾਂ। 13 ਤਰੀਕ ਨੂੰ ਜਾਗਰਣ ਕਰਾ ਕੇ 14 ਤਰੀਕ ਦੀ ਸਾਡੀ ਜਿਹੜੀ ਵਾਪਸੀ ਆ। ਸੰਗਤ ਦੇ ਵਿੱਚ, ਲੋਕਾਂ ਦੇ ਵਿੱਚ ਬਹੁਤ ਸ਼ਰਧਾ ਭਾਵਨਾ, ਮਹਾਮਾਈ ਦੇ ਦਰ ਤੇ ਲੋਕ ਦੂਰ ਦੂਰ ਤੋਂ ਪੈਦਲ ਆਉਂਦੇ ਆ, ਕੋਈ ਲੰਮੇ ਪੈ ਕੇ ਆਉਂਦੇ, ਕੋਈ ਸਾਈਕਲਾਂ ਤੇ ਆਉਂਦੇ ਆ, ਸਾਈਕਲਾਂ ਤੇ ਆਉਂਦੇ ਆ ਤੇ ਹਰ ਤਰ੍ਹਾਂ ਦੀ ਜਿਹੜੀ ਸੰਗਤ ਆ ਇੱਥੇ ਮਹਾਮਾਈ ਦੇ ਦਰ ਤੇ ਆਉਂਦੀ ਆ ਤੇ ਹਰ ਇੱਕ ਦੀ ਮਹਾਮਾਈ ਆਸ ਮੁਰਾਦ ਪੂਰੀ ਕਰਦੀ ਆ, ਹਰ ਇੱਕ ਨੂੰ ਮੂੰਹ ਮੰਗੀਆਂ ਮੁਰਾਦਾਂ ਦਿੰਦੀ ਆ।
ਗੌਰਵ ਜੀ, ਅਸੀਂ ਇਹ ਜਾਣਨਾ ਚਾਹੁੰਦੇ ਵੀ ਜਿਸ ਤਰ੍ਹਾਂ ਦਾ ਤੁਸੀਂ ਫਰੀਦਕੋਟ ਤੋਂ ਜਿੱਦਾਂ ਆਪਦੀ ਟੀਮ ਨੂੰ ਪੂਰਾ ਲੈ ਕੇ ਆਉਂਦੇ ਹੋ ਔਰ ਉੱਥੇ ਆ ਕੇ ਇੱਥੋਂ ਪੂਰਾ ਦਾ ਜਿਹੜਾ ਵਿਸ਼ਾ ਹੁੰਦਾ, ਜਿਹੜਾ ਮਤਲਬ ਕਿ ਸਵੇਰ ਦਾ ਜਿਹੜੀ ਸਵੇਰ ਹੈਗੀ ਆ, ਉਸ ਤੋਂ ਤੁਸੀਂ ਆਰਤੀ ਕਰਦੇ ਹੋ, ਪੂਜਾ ਕਰਦੇ ਹੋ ਔਰ ਉਸ ਤੋਂ ਬਾਅਦ ਜਿਹੜਾ ਕਿਸ ਤਰ੍ਹਾਂ ਦਾ ਪ੍ਰਕਿਰਿਆ ਜਿਹੜਾ ਰਹਿੰਦਾ ਤੁਹਾਡਾ ਪੂਰਾ?
ਸਵੇਰੇ ਉੱਠ ਕੇ ਜੀ ਅਸੀਂ ਪ੍ਰਸ਼ਾਦ ਬਣਾਉਂਦੇ ਆ। ਆਜੋ, ਤੁਹਾਨੂੰ ਮੈਂ ਭਵਨ ਲਈ ਵੀ ਲੈ ਕੇ ਚੱਲਦਾ, ਅੰਦਰ ਆਓ ਮਾੜਾ ਜਿਹਾ। ਆ ਸਾਡਾ ਮਹਾਮਾਈ ਦਾ ਭਵਨ ਲੱਗਾ ਹੋਇਆ ਜੀ। ਸਵੇਰੇ ਉੱਠ ਕੇ ਇੱਥੇ ਪ੍ਰਸ਼ਾਦ ਬਣਦਾ ਜੀ। ਪ੍ਰਸ਼ਾਦ ਨਾਲ ਅਸੀਂ ਇੱਥੇ ਮੱਥਾ ਟੇਕਦੇ ਹਾਂ। ਮੱਥਾ ਟੇਕਣ ਤੋਂ ਬਾਅਦ ਸਵੇਰੇ ਪਰੌਂਠੇ ਬਣਦੇ ਆ, ਕਦੀ ਆਲੂ ਪੂੜੀ, ਕਦੀ ਛੋਲੇ ਪੂੜੀ, ਕਦੀ ਬ੍ਰੈਡ, ਕਦੀ ਵੱਖ-ਵੱਖ ਆਈਟਮਾਂ ਬਣਦੀਆਂ ਰਹਿੰਦੀਆਂ, ਨੂਡਲ, ਟਿੱਕੀ, ਭੱਲਾ, ਦਾਲ ਫੁਲਕਾ, ਜਿਵੇਂ ਹੁਣ ਰਾਜਮਾ ਚੌਲ, ਆਲੂਆਂ ਦੀ ਸਬਜ਼ੀ, ਚਟਨੀ ਨਾਲ ਫੁਲਕੇ ਦਾ ਲੰਗਰ ਚੱਲ ਰਿਹਾ। ਉਸੇ ਤਰ੍ਹਾਂ ਆਈਟਮਾਂ ਜਿਹੜੀਆਂ ਬਦਲਦੀਆਂ ਰਹਿੰਦੀਆਂ। 24 ਘੰਟੇ ਲੰਗਰ ਚੱਲਦਾ ਜੀ। ਚਾਹ ਸਾਡੀ ਉਹ ਦੇਖੋ, ਮੈਂ ਬੇਨਤੀ ਕਰੂੰਗਾ ਸਾਥੀ ਨੂੰ ਦਿਖਾਇਆ ਜਾਵੇ, ਇੱਧਰਲੇ ਪਾਸੇ ਚਾਹ ਦਾ ਲੰਗਰ ਹੈ ਜਿਹੜਾ, ਇਹ 24 ਘੰਟੇ ਚੱਲਦਾ ਰਹਿੰਦਾ। ਚਾਹ ਸਵੇਰ ਤੋਂ ਸ਼ੁਰੂ ਹੋ ਜਾਂਦੀ ਹੈ, ਰਾਤ ਤੱਕ ਚਾਹ ਚੱਲਦੀ ਰਹਿੰਦੀ ਹੈ, ਫਿਰ ਸਵੇਰ ਤੱਕ ਚੱਲਦੀ ਰਹਿੰਦੀ ਹੈ। ਉਸੇ ਤਰ੍ਹਾਂ ਉੱਧਰਲੇ ਪਾਸੇ ਪਾਣੀ ਹੈ, ਇੱਧਰ ਲੰਗਰ ਹੈ। ਨਾਲ ਸਾਡੇ ਮਾਤਾ ਚਿੰਤਪੁਰਨੀ ਦੀ ਅਪਾਰ ਕਿਰਪਾ ਸਦਕਾ ਇੱਥੇ ਸੰਗਤ ਦੇ ਬੈਠਣ ਦਾ, ਸੌਣ ਦਾ ਵੀ ਟਾਈਮ ਹੈ। ਜਦੋਂ ਹੁੰਦਾ ਤਾਂ ਸੰਗਤ ਨੂੰ ਅਸੀਂ ਇੱਥੇ ਗੱਦੇ ਦੇ ਦਿੰਦੇ ਆ ਤੇ ਸੰਗਤ ਇੱਥੇ ਬੈਠ ਕੇ ਆਰਾਮ ਕਰਦੀ ਹੈ, ਸੌਂਦੀ ਹੈ। ਨਾਲ ਹੀ ਇੱਧਰ ਸਾਡੇ ਜਿੱਥੇ ਬਰਤਨ ਸਾਫ਼ ਕਰ ਰਹੇ ਆ, ਉਹਦੇ ਨਾਲ ਬਾਥਰੂਮ ਬਣੇ ਆ। ਸੰਗਤ ਆਉਂਦੀ ਹੈ ਇੱਥੇ, ਨਹਾਉਂਦੀ ਧੋਂਦੀ ਵੀ ਆ, ਬਾਥਰੂਮ ਕਰਦੀ। ਖਾਸ ਕਰਕੇ ਇਸ ਮੇਲੇ ਦੇ ਵਿੱਚ ਸਾਡੀਆਂ ਜਿਵੇਂ ਆ ਭੈਣਾਂ ਪਈਆਂ, ਸਾਡੀਆਂ ਮਾਵਾਂ ਪਈਆਂ, ਇਹਨਾਂ ਨੂੰ ਜ਼ਿਆਦਾ ਦਿੱਕਤ ਆਉਂਦੀ ਹੈ ਕਿਉਂਕਿ ਪੈਦਲ ਚੱਲਦੇ ਆ ਦੂਰ ਦੂਰ ਤੋਂ, ਆਰਾਮ ਕਰਨ ਦੀ ਦਿੱਕਤ ਆਉਂਦੀ ਹੈ, ਸੌਣ ਬਹਿਣ ਦੀ, ਨਹਾਉਣ ਦੀ ਦਿੱਕਤ ਆਉਂਦੀ ਹੈ। ਸੋ ਅਸੀਂ ਸ਼ੁਕਰਗੁਜ਼ਾਰ ਹਾਂ ਮਾਂ ਚਿੰਤਪੁਰਨੀ ਜੀ ਦੇ, ਲਲਿਤ ਕੱਕੜ ਜੀ ਤੇ ਮੈਂ ਗੌਰਵ ਕੱਕੜ ਜੀ, ਜਿਨ੍ਹਾਂ ਨੇ ਮਾਂ ਚਿੰਤਪੁਰਨੀ ਦੇ ਆਸ਼ੀਰਵਾਦ ਸਦਕਾ ਇੱਥੇ ਅਸੀਂ ਆਏ ਹਾਂ। ਸੰਗਤ ਦਾ ਆਸ਼ੀਰਵਾਦ ਪ੍ਰਾਪਤ ਕਰਨ ਦਾ ਸਾਨੂੰ ਮਾਣ ਹੈ ਜਿਹੜਾ ਮਾਤਾ ਰਾਣੀ ਨੇ ਦਿੱਤਾ।
ਜੀ, ਅਸੀਂ ਤੁਹਾਨੂੰ ਅਕਸਰ ਹੀ ਦੇਖਦੇ ਰਹਿੰਦੇ ਹਾਂ ਕਿ ਤੁਸੀਂ ਧਾਰਮਿਕ ਕੰਮਾਂ ਦੇ ਵਿੱਚ ਆਪਣਾ ਸਹਿਯੋਗ ਦਿੰਦੇ ਰਹਿੰਦੇ ਹੋ, ਤਾਂ ਇਹ ਕਿਹਨਾਂ ਦੇ ਬਦੌਲਤ ਜਿਹੜਾ ਹੈਗਾ ਤੁਸੀਂ ਇੱਥੇ ਲੰਗਰ ਸ਼ੁਰੂ ਦੀ ਸ਼ੁਰੂਆਤ ਕੀਤੀ?
ਦੇਖੋ ਜੀ, ਮੇਰਾ ਉਸਤਾਦ ਸਾਡਾ ਬਾਈ ਤਰਸੇਮ ਕੱਕੜ, ਮਹਾਰਾਜ ਉਹਨਾਂ ਦਾ ਸਵਰਗਾਂ 'ਚ ਵਾਸਾ ਕਰੇ, ਉਹਦੇ ਪਰਿਵਾਰ ਨੂੰ ਰੱਬ ਸਾਰੀਆਂ ਖੁਸ਼ੀਆਂ ਬਖਸ਼ੇ। ਮੈਂ ਪਹਿਲੀ ਵਾਰ ਜਦੋਂ ਪ੍ਰਾਪਰਟੀ ਦਾ ਕੰਮ ਸ਼ੁਰੂ ਕੀਤਾ ਸੀ ਤੇ ਮੈਂ ਉਹਨਾਂ ਨਾਲ ਹੀ ਇੱਥੇ ਮਾਂ ਚਿੰਤਪੁਰਨੀ ਦੇ ਦਰਬਾਰ ਤੇ ਆਇਆ ਸੀ ਤੇ ਜਿਵੇਂ ਮੇਰੇ ਉਸਤਾਦ ਕੱਕੜ ਸਾਹਿਬ ਲੰਗਰ ਲਾਉਂਦੇ ਸੀ, ਮੈਂ ਉਹਨਾਂ ਨਾਲ ਪਹਿਲਾਂ ਦੋ ਤਿੰਨ ਲੰਗਰਾਂ ਦੇ ਵਿੱਚ ਸੇਵਾ ਕੀਤੀ ਆ। ਉਸ ਤੋਂ ਬਾਅਦ 'ਚ ਮਾਤਾ ਰਾਣੀ ਨੇ ਮੈਨੂੰ ਬਲ ਬਖਸ਼ਿਆ, ਬੁੱਧੀ ਬਖਸ਼ੀ, ਕਾਰੋਬਾਰ ਬਖਸ਼ਿਆ। ਸਾਡੇ ਦੋਨਾਂ ਭਰਾਵਾਂ ਨੂੰ ਅਸੀਂ ਆਪਦਾ ਲੰਗਰ ਲਾਉਣਾ ਸ਼ੁਰੂ ਕਰ ਦਿੱਤਾ। ਉਹਨਾਂ ਦਾ ਲੰਗਰ ਪਿੱਛੇ ਲੱਗਦਾ ਸੀ ਤੇ ਹੁਣ ਸਾਡਾ ਲੰਗਰ ਇੱਥੇ ਲੱਗਦਾ ਮਾਤਾ ਰਾਣੀ ਦੀ ਅਪਾਰ ਕਿਰਪਾ ਨਾਲ। ਤੇ ਉਦੋਂ ਬਾਅਦ ਚ ਬਾਬਾ ਫਰੀਦ ਜੀ ਦੇ ਮੇਲੇ ਵਾਲੇ ਦਿਨ 21, 22, 23, 3 ਦਿਨ ਜਿਵੇਂ ਕੱਕੜ ਸਾਹਿਬ ਉੱਥੇ ਲੰਗਰ ਲਾਉਂਦੇ ਸੀ, ਉਸ ਤੋਂ ਬਾਅਦ 'ਚ ਅਸੀਂ 2011 ਦੇ ਵਿੱਚ ਉੱਥੇ ਲੰਗਰ ਲਾਉਣਾ ਸ਼ੁਰੂ ਕੀਤਾ। ਸੋ ਅੱਜ ਮਾਤਾ ਚਿੰਤਪੁਰਨੀ ਦੀ ਅਪਾਰ ਕਿਰਪਾ ਸਦਕਾ ਤੇ ਬਾਬਾ ਸ਼ੇਖ ਫਰੀਦ ਜੀ ਦੀ ਪਾਵਨ ਪਵਿੱਤਰ ਧਰਤੀ ਤੇ ਉਹਨਾਂ ਦੀ ਕਿਰਪਾ ਸਦਕਾ ਉਹ ਲੰਗਰ ਚੱਲ ਰਹੇ ਆ।
ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਸਾਡੇ ਨਾਲ ਗੌਰਵ ਕੱਕੜ ਜੀ ਔਰ ਅਸੀਂ ਗੱਲਬਾਤ ਕੀਤੀ ਇਹਨਾਂ ਨੇ ਕਿੱਦਾਂ ਆਪਦਾ ਸਫ਼ਰ ਜਿਹੜਾ ਸ਼ੁਰੂ ਕੀਤਾ ਲੰਗਰ ਦਾ। ਔਰ ਇਸ ਤਰ੍ਹਾਂ ਹੀ ਹਰ ਖਬਰ ਦੇਖਣ ਲਈ ਸਾਡੇ ਨਾਲ ਬਣੇ ਰਹੋ। ਤੁਸੀਂ ਦੇਖਦੇ ਰਹੋ TV Punjab News.